ਆਸਾ ਮਹੱਲਾ ਪੰਜਵਾਂ ਤਿਪਦੇ। ਊਹਾ ਪ੍ਰੇਮ ਪਿਰੀ ਰਹਾਉ। ਕਣਕ ਮਾਣਕ ਗਜ ਮੋਤੀਅਨ ਲਾਲਨ, ਨਹਿ ਨਾਹ ਨਹੀਂ। ਰਾਜ ਨਾ ਭਾਗ ਨਾ ਹੁਕਮ ਨਾ ਸਾਧ ਨਾ, ਕਿਛ ਕਿਛ ਨਾ ਚਾਹੀ। ਚਰਨਨ ਸਰਨਨ ਸੰਤਨ ਬੰਦਨ, ਸੁਖੋ ਸੁਖ ਪਾਹੀ। ਨਾਨਕ ਤਪਤ ਹਰੀ, ਮਿਲੇ ਪ੍ਰੇਮ ਪਿਰੀ। ਪਰਮ ਸਤਿਕਾਰ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਵਾਲੀ ਦੋ ਜਹਾਨ, ਰਹਿਬਰੇ ਕੁਲ ਆਲਮ, ਸ਼ਬਦ ਗੁਰੂ ਬਾਣੀ ਕੇ ਬੋਹਿਥ, ਹਲਤ ਪਲਤ ਕੇ ਰਖਿਅਕ, ਕਲਯੁਗ ਦੇ ਜਹਾਜ਼ ਗਿਆਨ ਦੇ ਮੁਜਸਮੇ, ਗੁਰਤਾ ਗੱਦੀ ਦੇ ਉੱਪਰ ਸੁਭਾਇਮਾਨ ਸਮੁੱਚੀ ਕਾਇਨਾਤ ਨੂੰ ਅਧਿਆਤਮ ਦੀਆਂ ਰਿਸ਼ਮਾਂ ਦੇ ਦੁਆਰਾ ਸਰਸ਼ਾਰ ਕਰਨ ਵਾਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਬਾਰਕ ਦਰ ਆਗੋਸ਼ ਦੇ ਅੰਦਰ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਫਰਜ਼ੰਦ ਧੰਨ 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 ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮਾਂ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਬਾਰਠ ਸਾਹਿਬ ਵਿਖੇ ਨਤਮਸਤਕ ਹੋ ਰਹੇ ਹਾਂ। ਦਾਸ ਤੋਂ ਪਹਿਲਾਂ ਅਤੀ ਸਨਮਾਨਯੋਗ ਭਾਈ ਹਰਪ੍ਰੀਤ ਸਿੰਘ ਜੀ ਚੌਹਾਲਾ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਜੰਮੂ ਵਾਲੇ ਵੀ ਕਹਿੰਦੇ ਹਾਂ, ਉਹਨਾਂ ਨੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਦੁਆਰਾ ਨਿਹਾਲ ਕੀਤਾ ਹੈ। ਜਿਤਨਾ ਵੀ ਸਮਾਂ ਬਖਸ਼ਿਸ਼ ਹੋਇਆ ਹੈ, ਉਤਨੇ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਚਾਰਾਂ ਤੋਂ ਪ੍ਰਥਮ ਆਓ ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਸਾਰੇ ਸਤਸੰਗਤ ਦੇ ਵਿੱਚ ਜੁੜੇ ਹੋਏ ਹਾਂ। ਜਦੋਂ ਅਸੀਂ ਗੁਰਮਤਿ ਮਾਰਤੰਡ ਪ੍ਰਬੁੱਧ ਵਿਦਵਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਦਰ ਇਨਾਇਤ ਦੇ ਵਿਸ਼ੇਸ਼ ਪਾਤਰ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਦੀਆਂ ਰਚਨਾਵਾਂ ਪੜ੍ਹਦੇ ਹਾਂ, ਤੇ ਭਾਈ ਨੰਦ ਲਾਲ ਸਾਹਿਬ ਜੀ ਨੇ ਕਿਹਾ ਕਿ ਜੇਕਰ ਨੇਕ ਪੁਰਖਾਂ ਦੀ, ਨੇਕ ਦਾ ਭਾਵ ਬੰਦਗੀ ਕਰਨ ਵਾਲੇ, ਸੱਚ ਦੇ ਰਾਹ ਤੇ ਚੱਲਣ ਵਾਲੇ, ਜੇਕਰ ਤੈਨੂੰ ਨੇਕ ਪੁਰਖਾਂ ਦੀ ਸੰਗਤ ਪ੍ਰਾਪਤ ਹੋ ਜਾਏ ਤੇ ਤੈਨੂੰ ਜ਼ਿੰਦਗੀ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ। ਕਿਹੜੀ ਪ੍ਰਾਪਤੀ ਹੁੰਦੀ ਹੈ? ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਐ, ਸੁਹਬਤੇ ਨੇਕਾਂ ਅਗਰ ਬਾਸ਼ਦ ਨਸੀਬ। ਇੱਥੇ ਨੇਕਾਂ ਤੋਂ ਭਾਵ ਉਹ ਗੁਰਮੁਖ ਜਨ ਵੀ ਨੇ ਜਿਹੜੇ ਬੰਦਗੀ ਕਰਦੇ ਨੇ, ਨਾਮ ਜਪਦੇ ਨੇ। ਇੱਥੇ ਸੋਹਬਤ ਤੇ ਨੇਕਾਂ ਤੋਂ ਭਾਵ ਉਹ ਵੀ ਜਨ ਨੇ ਜਿਹੜੇ ਬੰਦਗੀ ਕਰਕੇ ਇਸ ਸੰਸਾਰ ਤੋਂ ਤੇ ਚਲੇ ਗਏ, ਪਰ ਉਹਨਾਂ ਦੀ ਬੰਦਗੀ ਦੇ ਨਾਲ ਕੋਈ ਧਰਤੀ ਨਿਹਾਲ ਹੋ ਗਈ। ਉਸ ਧਰਤੀ ਦੀ ਸੰਗਤ ਦੇ ਬਾਰੇ ਵੀ ਭਾਈ ਨੰਦ ਲਾਲ ਸਾਹਿਬ ਜੀ ਨੇ ਇਸ ਪਰਸ਼ੀਅਨ ਗਜ਼ਲ ਦੇ ਵਿੱਚ ਜ਼ਿਕਰ ਕੀਤਾ ਹੈ। ਸੋਹਬਤੇ ਨੇਕਾਂ ਅਗਰ ਬਾਸ਼ਦ ਨਸੀਬ, ਜੇਕਰ ਤੈਨੂੰ ਨੇਕ ਬੰਦਿਆਂ ਦੀ ਸੋਹਬਤ ਤੇ ਸੰਗਤ ਪ੍ਰਾਪਤ ਹੁੰਦੀ ਹੈ ਤੇ ਯਾਦ ਰੱਖੀ, ਦੌਲਤੇ ਜਾਵੇਦ ਯਾਬੀ ਐ ਹਬੀਬ। ਹਬੀਬ ਦਾ ਭਾਵ ਹੁੰਦਾ ਹੈ ਦੋਸਤ, ਹਬੀਬ ਦਾ ਭਾਵ ਹੁੰਦਾ ਹੈ ਮਿੱਤਰ। ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਐ, ਐ ਮੇਰੇ ਦੋਸਤ, ਐ ਮੇਰੇ ਮਿੱਤਰ, ਜੇਕਰ ਤੈਨੂੰ ਬੰਦਗੀ ਕਰਨ ਵਾਲਿਆਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ ਤੇ ਦੌਲਤੇ ਜਾਵੇਦ ਯਾਬੀ ਐ ਹਬੀਬ। ਹੁਣ ਇਹ ਦੋ ਸ਼ਬਦ ਨੇ ਜੀ, ਇੱਕ ਦੌਲਤ, ਇੱਕ ਜਾਵੇਦ। ਦੌਲਤ ਤੇ ਜਾਵੇਦ। ਦੌਲਤ ਦਾ ਭਾਵ ਹੁੰਦਾ ਸਰਮਾਇਆ, ਦੌਲਤ ਦਾ ਭਾਵ ਹੁੰਦਾ ਕੋਈ ਵਿਸ਼ੇਸ਼ ਵਸਤੂ, ਜਾਵੇਦ ਦਾ ਭਾਵ ਹੁੰਦਾ ਸਦਾ ਟਿਕੀ ਰਹਿਣ ਵਾਲੀ।
ਅਸੀਂ ਜੋ ਮਾਇਆ ਕਮਾਉਂਦੇ ਆ, ਅਸੀਂ ਜੋ ਪਦਾਰਥ ਕਮਾਉਂਦੇ ਆ, ਉਹ ਸਦਾ ਟਿਕੇ ਰਹਿਣ ਵਾਲੇ ਨਹੀਂ। ਪਰ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਆ, ਜੇਕਰ ਚੰਗੇ ਬੰਦਿਆਂ ਦੀ ਸੰਗਤ, ਬੰਦਗੀ ਕਰਨ ਵਾਲਿਆਂ ਦੀ ਸੰਗਤ ਤੂੰ ਪ੍ਰਾਪਤ ਕਰਦਾ ਹੈ ਤੇ ਤੈਨੂੰ ਦੌਲਤ ਜਾਵੇਦ ਯਾਬੀ ਹੈ ਹਬੀਬ, ਤੈਨੂੰ ਸਦਾ ਥਿਰ ਰਹਿਣ ਵਾਲੀ ਦੌਲਤ ਪ੍ਰਾਪਤ ਹੋ ਜਾਂਦੀ ਹੈ। ਉਹ ਦੌਲਤ ਕਿਹੜੀ ਹੈ? ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਜੀ ਦਾ ਚਿੰਤਨ ਜਿਹੜਾ ਹੈ ਉਹ ਪ੍ਰਾਪਤ ਹੁੰਦਾ। ਸੋ ਆਪ ਜੀ ਦੇ ਨਾਲ ਮੰਗਲ ਰੂਪ ਦੇ ਵਿੱਚ ਮੈਂ ਜੋ ਸ਼ਬਦ ਦੀ ਸਾਂਝ ਪਾਈ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ, ਤਿਪਦੇ ਦੇ ਵਿੱਚ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਸੱਤ ਦੇ ਉੱਪਰ ਸੁਭਾਇਮਾਨ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਪਹਿਲੀ ਹੀ ਪੰਕਤੀ ਰਹਾਉ ਵਾਲੀ ਹੈ, ਓਹਾ ਪ੍ਰੇਮ ਪਿਰੀ ਰਹਾਉ। ਰਹਾਉ ਦਾ ਮਤਲਬ ਹੁੰਦਾ ਠਹਿਰਾਓ, ਰਹਾਉ ਦਾ ਮਤਲਬ ਹੁੰਦਾ ਇੱਥੇ ਟਿਕ ਕੇ ਇਹਦੀ ਜਰਾ ਵਿਚਾਰ ਕਰੋ। ਇਹ ਜਿਹੜੀ ਹੁਣ ਰਹਾਉ ਦੀ ਪੰਕਤੀ ਹੈ, ਇਹਦੇ ਤਿੰਨ ਅਰਥ ਨੇ। ਓਹਾ ਪ੍ਰੇਮ ਪਿਰੀ, ਪਿਰੀ ਦਾ ਭਾਵ ਹੈ ਪਰਮਾਤਮਾ, ਓਹਾ ਦਾ ਭਾਵ ਹੈ ਉਹ, ਪ੍ਰੇਮ ਦਾ ਭਾਵ ਹੈ ਉਹਦਾ ਆਨੰਦ। ਕਹਿੰਦੇ ਮੇਰੇ ਵਾਸਤੇ ਸਰਵੋੱਚ ਤੇ ਸ਼੍ਰੋਮਣੀ ਕੇਵਲ ਤਾਂ ਕੇਵਲ ਉਹ ਪਰਮਾਤਮਾ ਦਾ ਨਾਮ ਹੈ। ਮੇਰੇ ਵਾਸਤੇ ਸ਼੍ਰੋਮਣੀ ਕੋਈ ਬੰਦਾ ਨਹੀਂ, ਮੇਰੇ ਵਾਸਤੇ ਸ਼੍ਰੋਮਣੀ ਕੋਈ ਧਾਗੇ ਤਵੀਤਾਂ ਵਾਲਾ ਸਾਧੂ ਨਹੀਂ, ਮੇਰੇ ਵਾਸਤੇ ਕੋਈ ਪਖੰਡੀ ਦੰਭੀ ਦੇਹਧਾਰੀ ਨਹੀਂ, ਮੇਰੇ ਵਾਸਤੇ ਕੇਵਲ ਤਾਂ ਕੇਵਲ ਇੱਕ ਪਰਮਾਤਮਾ ਸਭ ਤੋਂ ਸਰਵੋੱਚ ਹੈ। ਮਹਾਰਾਜ ਜੀ ਕਹਿੰਦੇ ਨੇ ਓਹਾ ਪ੍ਰੇਮ ਪਿਰੀ ਰਹਾਓ, ਇੱਥੇ ਠਹਿਰਾਓ ਦਿੱਤਾ। ਮੈਂ ਬੇਨਤੀ ਕਰਨਾ ਹੁੰਦਾ ਸਾਧ ਸੰਗਤ ਜੀ, ਬੜੀ ਮਹਾਰਾਜ ਜੀ ਦੀ ਸਾਡੇ ਉੱਪਰ ਕਿਰਪਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਹੈ ਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗ ਗਏ ਲਾ ਗਏ। ਅਸੀਂ ਸੰਸਾਰ ਤੇ ਸਭ ਤੋਂ ਖੁਸ਼ਨਸੀਬ ਔਰ ਸਭ ਤੋਂ ਆਧੁਨਿਕ ਧਰਮ ਦੀ ਪਾਲਣਾ ਕਰਨ ਵਾਲੇ ਇਨਸਾਨ ਹਾਂ। ਨਹੀਂ ਤੇ ਤੁਸੀਂ ਵੇਖਦੇ ਹੋ ਬੜੇ ਬੜੇ ਦੇਹਧਾਰੀ ਲੋਕਾਂ ਦਾ ਸ਼ੋਸ਼ਣ ਕਰਦੇ ਪਏ ਨੇ, ਕੋਈ ਕਿਸੇ ਵਹਿਮਾਂ ਦੇ ਵਿੱਚ ਪਿਆ ਹੋਇਆ ਹੈ, ਕੋਈ ਆਪਣੇ ਸਰੀਰ ਨੂੰ ਤੰਗੀ ਦਿੰਦਾ ਪਿਆ। ਮਹਾਰਾਜ ਜੀ ਨੇ ਸਾਨੂੰ ਤਿੰਨ ਹੋਕੇ ਦਿੱਤੇ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹਦੇ ਤੋਂ ਬਾਹਰ ਸਾਡੀ ਕੋਈ ਗੱਲ ਨਹੀਂ। ਜੇਕਰ ਤੁਹਾਨੂੰ ਕੋਈ ਦੰਭੀ ਪਖੰਡੀ ਵਰਗਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹਨਾਂ ਤਿੰਨ ਗੱਲਾਂ ਨੂੰ ਯਾਦ ਦੇ ਵਿੱਚ ਰੱਖਣਾ ਕਿ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਕੀ ਦਿੱਤਾ ਹੈ। ਖੈਰ ਮੇਰਾ ਇਹ ਵਿਸ਼ਾ ਨਹੀਂ। ਮਹਾਰਾਜ ਜੀ ਕਹਿੰਦੇ ਨੇ ਓਹਾ ਪ੍ਰੇਮ ਪਿਰੀ ਰਹਾਓ। ਅੱਗੇ ਸਾਹਿਬ ਕਹਿੰਦੇ ਨੇ ਕਣਕ ਮਾਣਿਕ ਗੱਜ ਮੋਤੀਆਂ ਲਾਲਣ। ਆ ਚਾਰ ਚੀਜ਼ਾਂ ਦਾ ਜ਼ਿਕਰ ਕੀਤਾ। ਇਹ ਬੜੀਆਂ ਸਰਮਾਏਦਾਰ ਨੇ। ਵੇਖੋ ਜੀ, ਸਰਮਾਇਆ ਅਕਸਰ ਹੀ ਬੰਦੇ ਨੂੰ ਭਰਮਾ ਦਿੰਦਾ ਹੁੰਦਾ ਹੈ। ਬੜੇ ਬੜੇ ਬੰਦੇ ਇਸ ਦੇ ਪਿੱਛੇ ਲੱਗ ਕੇ ਆਪਣੇ ਅਹਿਦ ਤੋਂ ਡੋਲ ਜਾਂਦੇ ਹੁੰਦੇ ਆ, ਆਪਣੀਆਂ ਜ਼ਮੀਨਾਂ ਛੱਡ ਜਾਂਦੇ ਹੁੰਦੇ ਆ। ਪਰ ਮਹਾਰਾਜ ਜੀ ਕਹਿੰਦੇ ਆ ਕਣਕ ਮਾਣਿਕ ਗੱਜ ਮੋਤੀਆਂ ਲਾਲਣ, ਚਾਰ ਚੀਜ਼ਾਂ ਦਾ ਜ਼ਿਕਰ ਕੀਤਾ ਜੀ। ਪਹਿਲਾ ਕਣਕ, ਕਣਕ ਦਾ ਭਾਵ ਹੁੰਦਾ ਸੋਨਾ। ਹਿੰਦੁਸਤਾਨ ਦੇ ਵਿੱਚ ਸੋਨੇ ਦਾ ਬੜਾ ਵੱਡਾ ਮਹੱਤਵ ਸਮਝਿਆ ਗਿਆ।
ਧਨ ਤੇਰਸ ਦਾ ਜਦੋਂ ਦਿਨ ਆਉਂਦਾ ਹੈ, ਸਾਡੀਆਂ ਮਾਈਆਂ, ਸਾਡੀਆਂ ਭੈਣਾਂ ਸੋਨੇ ਦਾ ਬੜਾ ਇਸਤੇਮਾਲ ਕਰਦੀਆਂ ਨੇ। ਕਰੋਨਾ ਕਾਲ ਦੇ ਵਿੱਚ ਤੇ ਵਿਸ਼ਵ ਮੰਦੀ ਦੇ ਵਿੱਚ ਆਰਥਿਕ ਵਿਸ਼ਲੇਸ਼ਣਕਰਤਾ ਇਹ ਗੱਲ ਕਹਿੰਦੇ ਆ ਕਿ ਹਿੰਦੁਸਤਾਨ ਇਸੇ ਕਰਕੇ ਬਚ ਗਿਆ ਆਰਥਿਕ ਮੰਦੀ ਤੋਂ, ਕਰੋਨਾ ਕਾਲ ਤੋਂ, ਕਿਉਂਕਿ ਹਿੰਦੁਸਤਾਨ ਦੇ ਲੋਕਾਂ ਨੇ ਸੋਨੇ ਦਾ ਸਰਮਾਇਆ ਆਪਣੇ ਕੋਲ ਬੜਾ ਰੱਖਿਆ। ਲੋਕ ਖਾਲੀ ਹੋ ਗਏ, ਲੋਕ ਵਿਹਲੇ ਹੋ ਗਏ, ਪਰ ਸਾਡੇ ਭਾਰਤ ਦੀ ਆਰਥਿਕਤਾ ਨਹੀਂ ਡੋਲੀ, ਕਿਉਂਕਿ ਸਾਡੇ ਕੋਲ ਸੋਨਾ ਬਹੁਤ ਵੱਡੀ ਮਾਤਰਾ ਦੇ ਵਿੱਚ ਹੈ। ਸੋ ਮਹਾਰਾਜ ਜੀ ਨੇ ਉਹਦਾ ਜ਼ਿਕਰ ਕੀਤਾ। ਮਹਾਰਾਜ ਜੀ ਕਹਿੰਦੇ ਕਣਕ ਮਾਣਿਕ ਗੱਜ ਮੋਤੀਆਂ। ਹੁਣ ਮਾਣਿਕ ਕੀਮਤੀ ਪੱਥਰ ਜਿਹੜਾ ਕੋਇਲੇ ਦਾ, ਜਿੱਥੇ ਕੋਇਲੇ ਦਾ ਬੜਾ ਪ੍ਰਭਾਵ ਹੁੰਦਾ ਹੈ, ਹੀਰਾ ਕੋਇਲੇ ਦੇ ਵਿੱਚੋਂ ਨਿਕਲਦਾ ਹੈ, ਉਹਦੇ ਬੜੇ ਦਬਾਅ ਤੋਂ ਬਾਅਦ ਇਹ ਕੋਇਲੇ ਦਾ ਇੱਕ ਰੂਪ ਹੈ। ਇੱਕ ਤੇ ਕੋਇਲਾ ਠੋਸ ਰੂਪ ਦੇ ਵਿੱਚ ਹੀਰਾ ਮਿਲਦਾ ਹੈ, ਦੂਸਰਾ ਕਾਰਬਨ ਦੇ ਰੂਪ ਦੇ ਵਿੱਚ ਸਾਨੂੰ ਮਿਲਦਾ ਹੈ। ਪਰ ਮਹਾਰਾਜ ਜੀ ਕਹਿੰਦੇ ਇਹ ਜਿਹੜਾ ਸੋਨਾ ਹੈ, ਇਹ ਜਿਹੜਾ ਹੀਰਾ ਹੈ, ਗੱਜ ਮੋਤੀਆਂ, ਗੱਜ ਦਾ ਭਾਵ ਹੁੰਦਾ ਜੀ ਹਾਥੀ। ਮਹਾਰਾਜ ਜੀ ਕਹਿੰਦੇ ਹਾਥੀ ਦੇ ਸਿਰ ਵੱਡੇ ਵਰਗੇ ਵੱਡੇ ਵੱਡੇ ਜੇਕਰ ਬੇਸ਼ਕੀਮਤੀ ਮੋਤੀ ਵੀ ਹੋਣ, ਕਣਕ ਮਾਣਕ ਗੱਜ ਮੋਤੀਆਂ ਲਾਲਣ, ਲਾਲ ਲਾਲ ਪੱਥਰ, ਬੜਾ ਕੀਮਤੀ ਪੱਥਰ। ਮਹਾਰਾਜ ਜੀ ਕਹਿੰਦੇ ਨਹਿ ਨਾਹ ਨਹੀਂ, ਮੈਨੂੰ ਇਹ ਨਹੀਂ ਚਾਹੀਦੇ, ਨਹੀਂ ਚਾਹੀਦੇ, ਨਹੀਂ ਚਾਹੀਦੇ। ਚਾਹੀਦਾ ਕੀ ਹੈ ਉਹ ਅੱਗੇ ਜਾ ਕੇ ਜ਼ਿਕਰ ਕਰਾਂਗੇ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ। ਮੈਂ ਕੇਵਲ ਥੋੜਾ ਸਮਾਂ ਲੈਣਾ ਹੈ ਕਿਉਂਕਿ ਬਾਅਦ ਦੇ ਵਿੱਚ ਭਾਈ ਜਸਬੀਰ ਸਿੰਘ ਜੀ ਦੇ ਢਾਡੀ ਜਥੇ ਨੇ ਆਪ ਜੀ ਨੂੰ ਨਿਹਾਲ ਕਰਨਾ। ਮਹਾਰਾਜ ਜੀ ਕਹਿੰਦੇ ਮੈਨੂੰ ਬੇਸ਼ਕੀਮਤੀ ਪੱਥਰ, ਮੋਤੀ, ਹੀਰੇ, ਲਾਲ ਬਿਲਕੁਲ ਨਹੀਂ ਚਾਹੀਦੇ। ਮੇਰੇ ਵਾਸਤੇ ਬੇਸ਼ਕੀਮਤੀ ਕੀ ਹੈ? ਓਹਾ ਪ੍ਰੇਮ ਪਿਰੀ। ਅਗਲੀ ਪੰਕਤੀ ਦੇ ਵਿੱਚ ਸਾਹਿਬ ਕਹਿੰਦੇ ਨੇ ਰਾਜ ਨਾ। ਹੁਣ ਆਹ ਚਾਰ ਚੀਜ਼ਾਂ ਨੇ ਜੀ, ਇਹਦੀਆਂ ਵੀ ਜਿਹੜੇ ਬੰਦੇ ਦੇ ਕੋਲੋਂ ਆਹ ਚਾਰ ਚੀਜ਼ਾਂ ਹੁੰਦੀਆਂ ਉਹਨੂੰ ਧਰਤੀ ਦੇ ਉੱਪਰ ਸੰਪੰਨ ਮੰਨਿਆ ਜਾਂਦਾ ਹੈ। ਪਹਿਲੀ ਪੰਕਤੀ ਦੇ ਵਿੱਚ ਮਹਾਰਾਜ ਜੀ ਨੇ ਸਰਮਾਏ ਦੀ ਗੱਲ ਕੀਤੀ ਹੈ, ਕੀਮਤੀ ਪੱਥਰਾਂ ਦੀ, ਸੋਨੇ ਦੀ, ਹੀਰੇ ਦੀ, ਜਵਾਹਰਾਤਾਂ ਦੀ ਗੱਲ ਕੀਤੀ ਹੈ। ਦੂਸਰੀ ਪੰਕਤੀ ਦੇ ਵਿੱਚ ਮਹਾਰਾਜ ਜੀ ਬੇਸ਼ਕੀਮਤੀ ਸੁੱਖਾਂ ਦਾ ਜ਼ਿਕਰ ਕਰਦੇ ਪਏ ਨੇ। ਮਹਾਰਾਜ ਜੀ ਕਹਿੰਦੇ ਨੇ ਰਾਜ ਨਾ, ਭਾਗ ਨਾ, ਹੁਕਮ ਨਾ, ਸਾਧ ਨਾ। ਚਾਰ ਚੀਜ਼ਾਂ ਜੀ। ਪਹਿਲਾ ਰਾਜ। ਰਾਜ ਦਾ ਭਾਵ ਕਿ ਬੰਦੇ ਦਾ ਰਾਜ ਹੋਵੇ, ਲੋਕ ਇਹਨੂੰ ਝੁਕ ਝੁਕ ਕੇ ਸਲਾਮਾਂ ਕਰਦੇ ਹੋਣ, ਇੰਨੀ ਇਹਦੀ ਤਾਕਤ ਹੋਵੇ। ਦੂਸਰਾ ਭਾਗ। ਭਾਗ ਦਾ ਭਾਵ ਹੈ ਕਿ ਰਾਜ ਦੀਆਂ ਜਿਹੜੀਆਂ ਵਿਸ਼ੇਸ਼ ਸ਼ਕਤੀਆਂ ਨੇ ਬੰਦਾ ਉਹਨਾਂ ਦਾ ਇਸਤੇਮਾਲ ਕਰਦਾ ਹੋਵੇ। ਰਾਜ ਦੀਆਂ ਸ਼ਕਤੀਆਂ ਬੰਦੇ ਨੂੰ ਦੋ ਦਿਨ ਮਿਲ ਜਾਣ ਤੇ ਬੰਦਾ ਮਾਨ ਨਹੀਂ ਕਰ ਬੰਦਾ ਮਾਨ ਨਹੀਂ ਕਰ ਮਾਨ ਦੇ ਵਿੱਚ ਹੁੰਦਾ ਹੈ। ਪਰ ਮਹਾਰਾਜ ਜੀ ਕਹਿੰਦੇ ਜੇਕਰ ਮੈਨੂੰ ਰਾਜ ਮਿਲ ਜਾਵੇ, ਭਾਗ ਮਿਲ ਜਾਵੇ, ਅੱਗੇ ਕਹਿੰਦੇ ਹੁਕਮ ਨਾ, ਮੈਨੂੰ ਹੁਕਮ ਨਹੀਂ ਚਾਹੀਦਾ। ਕਹਿਣ ਤੋਂ ਭਾਵ ਕਿ ਮੇਰਾ ਦੁਨੀਆ ਦੇ ਵਿੱਚ ਹੁਕਮ ਚੱਲਦਾ ਹੋਵੇ, ਕਹਿੰਦੇ ਮੈਨੂੰ ਉਹ ਵੀ ਨਹੀਂ ਚਾਹੀਦਾ। ਸਾਧ ਨਾ, ਕਹਿੰਦੇ ਮੈਨੂੰ ਸਵਾਦ ਵੀ ਨਹੀਂ ਚਾਹੀਦੇ। ਕਿਛ ਕਿਛ ਨੈ ਨਾਹੀ, ਮਹਾਰਾਜ ਜੀ ਕਹਿੰਦੇ ਮੈਨੂੰ ਇਹ ਵੀ ਨਹੀਂ ਚਾਹੀਦਾ। ਹੁਣ ਚਾਹੀਦਾ ਕੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਚਰਨਨ ਬੋਲੋ ਜੀ, ਚਰਨਨ ਸਰਨਨ ਸੰਤਨ ਬੰਧਨ। ਦੁਨੀਆ ਦੀ ਮੈਨੂੰ ਕੋਈ ਸ਼ੈ ਨਹੀਂ ਚਾਹੀਦੀ, ਆਰਥਿਕ ਤੌਰ ਤੇ ਮੈਨੂੰ ਕੋਈ ਸਰਮਾਇਆ ਨਹੀਂ ਚਾਹੀਦਾ, ਮੈਨੂੰ ਕੇਵਲ ਇੱਕ ਚੀਜ਼ ਚਾਹੀਦੀ ਹੈ ਮਹਾਰਾਜ ਜੀ, ਕਿਹੜੀ? ਚਰਨਨ ਸਰਨਨ ਸੰਤਨ ਬੰਧਨ। ਜਿਹੜੇ ਤੇਰਾ ਨਾਮ ਜਪਦੇ ਨੇ, ਜਿਹੜੇ ਤੇਰੀ ਬੰਦਗੀ ਕਰਦੇ ਨੇ, ਜਿਹੜੇ ਤੇਰੀ ਭਗਤੀ ਕਰਦੇ ਨੇ, ਮਹਾਰਾਜ ਜੀ ਮੈਨੂੰ ਕੇਵਲ ਤਾਂ ਕੇਵਲ ਉਹਨਾਂ ਦੀ ਸ਼ਰਨ ਬਖਸ਼ ਦਿਓ। ਉਹ ਸ਼ਰਨ ਕਿਹਦੀ ਹੈ? ਉਹ ਸ਼ਰਨ ਹੈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ। ਉਹ ਸ਼ਰਨ ਹੈ, ਅਸੀਂ ਆਮ ਤੌਰ ਤੇ ਸ਼ਬਦ ਵਰਤਦੇ ਹਾਂ ਜੀ, ਲੰਮੀ ਬਾਂਹ ਵਾਲਾ ਕਹਿੰਦੇ ਆ ਨਾ ਜੀ, ਲੰਮੀ ਬਾਂਹ ਵਾਲਾ ਬਾਬਾ ਸ਼੍ਰੀ ਚੰਦ। ਇਹਦਾ ਮਤਲਬ ਕੀ ਹੈ? ਸਾਧ ਸੰਗਤ, ਮੈਂ ਤੈਨੂੰ ਤੁਹਾਨੂੰ ਹਜ਼ਾਰਾਂ ਉਦਾਹਰਨਾਂ ਇਦਾਂ ਦੀਆਂ ਦੇ ਸਕਦਾ, ਜਿਹੜੇ ਜਿਹੜੇ ਵੀ ਰਸਾਤਲ ਦੇ ਵਿੱਚ ਡਿੱਗੇ, ਜਿਹੜੇ ਜਿਹੜੇ ਵੀ ਨਰਕ ਦੇ ਵਿੱਚ ਡਿੱਗੇ, ਜਿਨ੍ਹਾਂ ਜਿਨ੍ਹਾਂ ਨੇ ਆ ਕੇ ਗੁਰੂ ਨਾਨਕ ਦੇ ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਦੋਵੇਂ ਹੱਥ ਜੋੜ ਕੇ ਮਨ ਤੋਂ ਅਰਜ਼ੋਈ ਕੀਤੀ, ਮਹਾਰਾਜ ਜੀ ਮੇਰੀ ਕੋਈ ਤਾਕਤ ਨਹੀਂ ਮੈਂ ਇਹ ਨਰਕ ਚੋਂ ਬਾਹਰ ਆ ਸਕਾਂ, ਮਹਾਰਾਜ ਜੀ ਮੇਰੀ ਕੋਈ ਤਾਕਤ ਨਹੀਂ ਮੈਂ ਇਸ ਦੁੱਖ ਦੇ ਵਿੱਚੋਂ ਬਾਹਰ ਆ ਸਕਾਂ, ਮਹਾਰਾਜ ਜੀ ਮੇਰੀ ਕੋਈ ਤਾਕਤ ਨਹੀਂ ਮੈਂ ਇਹ ਅਗਨੀ ਦੇ ਵਿੱਚੋਂ ਬਾਹਰ ਆ ਸਕਾਂ। ਬਾਬਾ ਸ਼੍ਰੀ ਚੰਦ ਤੇਰੀ ਬਾਂਹ, ਬਾਂਹ ਦਾ ਮਤਲਬ ਇਹ ਨਹੀਂ ਇੱਥੇ ਵੀ ਬੜੀ ਲੰਬੀ ਉਹਨਾਂ ਦੀ ਅਸਲ ਦੇ ਵਿੱਚ ਬਾਂਹ ਨਾ, ਮਹਾਰਾਜ ਜੀ ਦੀ ਬਾਂਹ ਦਾ ਮਤਲਬ, ਲੰਬੀ ਬਾਂਹ ਦਾ ਮਤਲਬ ਇਹ ਜਿੱਥੇ ਕਿਸੇ ਦੀ ਪਹੁੰਚ ਕੋਈ ਨਹੀਂ ਉੱਥੋਂ ਤੱਕ ਪਹੁੰਚ ਬਾਬਾ ਸ਼੍ਰੀ ਚੰਦ ਜੀ ਦੀ ਹੈ। ਜਿੱਥੇ ਕਿਸੇ ਦੀ ਕੋਈ ਪਹੁੰਚ ਨਹੀਂ ਉੱਥੋਂ ਤੱਕ ਪਹੁੰਚ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਅਜਮਤ ਦੀ ਹੈ। ਮਹਾਰਾਜ ਜੀ ਸਾਨੂੰ ਇਹਨਾਂ ਦੁੱਖਾਂ ਦੇ ਵਿੱਚੋਂ ਕੱਢ ਲਓ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪ ਹੱਥ ਦੇ ਕੇ ਉਹਨਾਂ ਦੁੱਖਾਂ ਦੇ ਵਿੱਚੋਂ ਬੰਦੇ ਨੂੰ ਬਾਹਰ ਕੱਢ ਲੈਂਦੇ ਆ। ਮੈਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰਕੇ ਸਮਾਪਤੀ ਵਾਲੇ ਪਾਸੇ ਜਾਵਾਂ। ਆਰਮੀ ਦੇ ਵਿੱਚੋਂ ਇੱਕ ਬੰਦਾ ਰਿਟਾਇਰ ਆਇਆ। ਜਦੋਂ ਪਿੰਡ ਦੇ ਵਿੱਚ ਆਉਂਦਾ, ਚੰਗਾ ਸਰਮਾਇਆ ਲੈ ਕੇ ਆਉਂਦਾ ਬੰਦਾ ਰਿਟਾਇਰ ਹੁੰਦਾ। ਪਿੰਡ ਦੇ ਵਿੱਚ ਇਦਾਂ ਦਾ ਮਾਹੌਲ ਸੀ ਕਿ ਉਹ ਸ਼ਰਾਬ ਪੀਣੀ ਉਹਨੇ ਸ਼ੁਰੂ ਕਰ ਦਿੱਤੀ, ਘਰ ਦੀ ਵੀ ਸ਼ਰਾਬ ਕੱਢਣੀ, ਬਾਹਰੋਂ ਵੀ ਠੇਕਿਆਂ ਤੋਂ ਪੀਣੀ। ਜਦੋਂ ਬੰਦੇ ਦੇ ਕੋਲੋਂ ਚਾਰ ਪੈਸੇ ਹੁੰਦੇ ਆ, ਜੁੰਡਲੀ ਦੇ ਯਾਰ ਬੜੇ ਜੁੜਦੇ ਹੁੰਦੇ ਆ। ਤੁਹਾਡੇ ਕੋਲੋਂ ਚਾਰ ਪੈਸੇ ਹੋਣ, ਵਧੀਆ ਗੱਡੀ ਹੋਵੇ ਤੇ ਦੋਸਤ ਮਿੱਤਰ ਖਾਣ ਪੀਣ ਵਾਲੇ ਆਮ ਮਿਲ ਜਾਂਦੇ ਆ। ਪਰ ਜਿੱਦਣ ਤੁਹਾਡੀ ਜੇਬ ਦੇ ਵਿੱਚੋਂ ਪੈਸੇ ਖਤਮ ਹੋ ਗਏ, ਜਿੱਦਣ ਤੁਹਾਡੀ ਜੇਬ ਦੇ ਵਿੱਚੋਂ ਸਰਮਾਇਆ ਖਤਮ ਹੋ ਗਿਆ, ਸੱਚ ਕਰਕੇ ਜਾਣਿਓ ਉਦੋਂ ਤੁਹਾਡੇ ਨਾਲ ਕੋਈ ਨਹੀਂ ਜੇ ਖੜਦਾ ਹੁੰਦਾ। ਇਹ ਮਹਾਰਾਜ ਜੀ ਦੀ ਬਾਣੀ ਦਾ ਹੁਕਮ ਹੈ। ਮੈਂ ਗੱਲ ਕਰਨ ਲੱਗਾ, ਉਹ ਫੌਜੀ ਸਾਹਿਬ ਆਏ, ਨਸ਼ਿਆਂ ਦੇ ਵਿੱਚ ਪੈ ਗਏ। ਨਸ਼ਾ ਫਿਰ ਇੱਕ ਨਹੀਂ, ਕੈਪਸੂਲ ਖਾਣੇ ਵੀ ਸ਼ੁਰੂ ਕਰ ਦਿੱਤੇ, ਅਫੀਮ ਖਾਣੀ ਵੀ ਸ਼ੁਰੂ ਕਰ ਦਿੱਤੀ, ਉਹਨਾਂ ਨੇ ਹੋਰ ਵੀ ਹਰ ਤਰ੍ਹਾਂ ਦਾ ਨਸ਼ਾ ਖਾਣਾ ਸ਼ੁਰੂ ਕਰ ਦਿੱਤਾ। ਘਰ ਘਾਟ ਦੀ ਹਾਲਤ ਬੜੀ ਮਾੜੀ ਹੋ ਗਈ ਤੇ ਪੈਸਾ ਸਰਮਾਇਆ ਸਾਰਾ ਮੁੱਕ ਗਿਆ। ਪਰ ਜਿਹੜੇ ਉਹਨਾਂ ਦੇ ਪਤਨੀ ਸਨ ਉਹ ਥੋੜੀ ਬੰਦਗੀ ਕਰਨ ਵਾਲੇ ਸਨ। ਉਹਨਾਂ ਨੇ ਅਰਦਾਸ ਕੀਤੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ, ਬਾਬਾ ਜੀ ਕਿਰਪਾ ਕਰੋ, ਅਸੀਂ ਜਿਹੜੇ ਨਰਕ ਨੂੰ ਭੋਗਦੇ ਪਏ ਆ, ਸੱਚ ਕਰਕੇ ਜਾਣਿਓ ਜਿਹੜਾ ਨਸ਼ਾ ਕਰਦਾ ਹੁੰਦਾ ਨਾ, ਉਹ ਕੱਲਾ ਆਪਣਾ ਨੁਕਸਾਨ ਨਹੀਂ ਕਰਦਾ, ਉਹ ਆਪਣੀ ਆਰਥਿਕਤਾ ਦਾ, ਆਪਣੀ ਸਿਹਤ ਦਾ, ਆਪਣੀ ਮਾਨਸਿਕ ਸਿਹਤ ਦਾ, ਆਪਣੇ ਪਰਿਵਾਰ ਦਾ ਤੇ ਆਪਣੇ ਭਵਿੱਖੀ ਰੂਪੀ ਬੱਚਿਆਂ ਦਾ ਵੀ ਨੁਕਸਾਨ ਕਰਦਾ ਹੁੰਦਾ। ਅਰਦਾਸ ਕੀਤੀ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ, ਬਾਬਾ ਜੀ ਇਹ ਦੁੱਖ ਤੋਂ, ਇਹ ਨਰਕ ਤੋਂ ਸਾਨੂੰ ਬਚਾ ਲਵੋ। ਜਦੋਂ ਉਹ ਮਾਤਾ ਬੰਦਗੀ ਵਾਲੀ ਸੀ, ਮਾਤਾ ਨੇ ਆਪਣੇ ਬੱਚੇ ਨੂੰ ਕਹਿਣਾ, ਬੱਚਾ ਅੱਠ ਕੁ ਸਾਲ ਦਾ ਸੀ ਜੀ, ਮਾਤਾ ਨੇ ਆਪਣੇ ਬੱਚੇ ਨੂੰ ਕਹਿਣਾ, ਪੁੱਤਰ ਤੇਰਾ ਬਾਪ ਤਾਂ ਸ਼ਰਾਬ ਪੀਂਦਾ ਹੈ, ਪਰ ਯਾਦ ਰੱਖੀ ਤੂੰ ਇਹਨਾਂ ਕੰਮਾਂ ਦੇ ਵਿੱਚ ਨਹੀਂ ਪੈਣਾ। ਬਾਬੇ ਸ਼੍ਰੀ ਚੰਦ ਦੇ ਅੱਗੇ ਅਰਜ਼ੋਈ ਕਰਿਆ ਕਰ ਕਿ ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ੋ, ਇਸ ਨਰਕ ਦੇ ਵਿੱਚੋਂ ਸਾਨੂੰ ਕੱਢ ਲਓ। ਬੱਚੇ ਦੇ ਮਨ ਦੇ ਵਿੱਚ ਇਹ ਗੱਲ ਬਹਿ ਗਈ। ਬੱਚਾ ਬਾਬੇ ਸ਼੍ਰੀ ਚੰਦ ਜੀ ਦੇ ਕੋਲੋਂ ਟਾਹਲੀ ਸਾਹਿਬ ਜਾਂਦਾ, ਕਈ ਵਾਰੀ ਸ਼ਾਮ ਨੂੰ ਰੋ ਕੇ ਅਰਦਾਸ ਕਰਦਾ, ਬਾਬਾ ਜੀ ਹੁਣ ਜਦੋਂ ਘਰ ਜਾਣਾ ਹੈ, ਬਾਪੂ ਜੀ ਪੀ ਕੇ ਆਏ ਹੋਣਗੇ, ਘਰ ਦੇ ਵਿੱਚ ਬੜੀ ਲੜਾਈ ਝਗੜਾ ਹੋਵੇਗਾ, ਘਰ ਦੇ ਵਿੱਚ ਗਾਲੀ ਗਲੋਚ ਹੋਵੇਗਾ, ਉਹ ਮਾਹੌਲ ਦੇ ਵਿੱਚ ਹੁਣ ਸਾਡੇ ਕੋਲੋਂ ਨਹੀਂ ਰਿਹਾ ਜਾਂਦਾ। ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰੋ, ਸਾਨੂੰ ਇਸ ਮਾਹੌਲ ਦੇ ਵਿੱਚੋਂ ਕੱਢ ਲਓ। ਬਾਬਾ ਸ਼੍ਰੀ ਚੰਦ ਜੀ ਦੀ ਪਤਾ ਨਹੀਂ ਕੀ ਬਖਸ਼ਿਸ਼ ਹੋਈ, ਕੀ ਕਿਰਪਾ ਵਾਪਰੀ। ਉਹ ਬੰਦਾ ਜਿਹੜਾ ਬੜੀ ਸ਼ਰਾਬ ਪੀਂਦਾ ਸੀ, ਉਹਦੇ ਮਨ ਦੇ ਵਿੱਚ ਆਇਆ ਕਿ ਮੈਂ ਡੇਢ ਮਹੀਨਾ ਵਿਸਾਖੀ ਤੇ ਤੋਂ ਪਹਿਲਾਂ ਬਾਬੇ ਸ਼੍ਰੀ ਚੰਦ ਦੇ ਦਰ ਤੇ ਜਾ ਕੇ ਸੇਵਾ ਕਰਨੀ ਹੈ। ਚਲੋ ਜੀ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਵਿਸਾਖੀ ਵਾਲੇ ਦਿਨ ਉਸ ਆਦਮੀ ਨੇ ਅੰਮ੍ਰਿਤ ਛਕ ਲਿਆ। ਬਾਬਾ ਸ਼੍ਰੀ ਚੰਦ ਜੀ ਦੀ ਇੰਨੀ ਬਖਸ਼ਿਸ਼ ਹੋਈ, ਉਹ ਪਰਿਵਾਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ, ਬੱਚੇ ਵੀ ਚੰਗੇ ਪੜ੍ਹ ਲਿਖ ਗਏ। ਉਹ ਜਿਹੜੇ ਬੱਚੇ ਦੀ ਗੱਲ ਕਰਦਾ ਪਿਆ ਸਾਧ ਸੰਗਤ ਜੀ, ਉਹ ਬੱਚਾ ਦਾਸ ਤੁਹਾਡੇ ਨਾਲ ਕਥਾ ਕਰਦਾ ਪਿਆ। ਇੰਨਾ ਮਾੜਾ ਹਾਲ ਸੀ ਘਰ ਦੇ ਵਿੱਚ। ਬਾਬਾ ਸ਼੍ਰੀ ਚੰਦ ਜੀ ਨੇ ਕਮੀ ਕੋਈ ਛੱਡੀ ਨਹੀਂ। ਮੇਰੀ ਜ਼ੁਬਾਨ ਮਾਫ ਕਰਿਓ, ਜ਼ੁਬਾਨ ਸੜ ਜਾਏ ਜੇ ਮੈਂ ਇੱਕ ਲਫ਼ਜ਼ ਵੀ ਤੁਹਾਡੇ ਬਣਾ ਕੇ ਕਹਿੰਦਾ ਹੋਵਾਂ ਜਾਂ ਤੁਹਾਡੀ ਸੁਰਤ ਨੂੰ ਆਪਣੇ ਵੱਲ ਖਿੱਚਣ ਵਾਲੇ ਪਾਸੇ ਕਹਿੰਦਾ ਹੋਵਾਂ। ਨਹੀਂ, ਬਾਬੇ ਸ਼੍ਰੀ ਚੰਦ ਦੇ ਦਰ ਤੇ ਬੜੀਆਂ ਬਰਕਤਾਂ, ਉਹਨੇ ਕਮੀ ਛੱਡੀ ਕੋਈ ਨਹੀਂ। ਆਰਥਿਕ ਤੌਰ ਤੇ ਬੜੀਆਂ ਕਿਰਪਾ ਕੀਤੀ ਉਹਨਾਂ ਨੇ, ਸ਼ੋਹਰਤ ਦੇ ਤੌਰ ਤੇ ਬੜੀ ਕਿਰਪਾ ਕੀਤੀ। ਇੱਕ ਅਮਲੀ ਦੇ ਬੱਚੇ ਨੂੰ ਬਿਠਾ ਕੇ ਮੰਜੀ ਸਾਹਿਬ ਕਥਾ ਕਰਵਾ ਦੇਣੀ, ਇਹ ਕੇਵਲ ਤਾਂ ਕੇਵਲ ਤਾਕਤ ਬਾਬੇ ਸ਼੍ਰੀ ਚੰਦ ਜੀ ਦੀ ਹੈ, ਔਰ ਕਿਸੇ ਦੀ ਤਾਕਤ ਨਹੀਂ ਹੈ। ਇਹ ਕੇਵਲ ਤਾਂ ਕੇਵਲ ਤਾਕਤ ਬਾਬਾ ਸ਼੍ਰੀ ਚੰਦ ਜੀ ਦੀ ਹੈ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ। ਹੇ ਬਾਬ, ਹੇ ਮਹਾਰਾਜ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਜਦੋਂ ਕਿਸੇ ਸੰਤ ਦੇ, ਜਦੋਂ ਕਿਸੇ ਬੰਦਗੀ ਵਾਲੇ ਦੇ ਚਰਨਾਂ ਦੀ ਸੰਗਤ ਮਿਲਦੀ ਹੈ, ਮੇਰੇ ਵਾਸਤੇ ਵੱਡੇ ਤੋਂ ਵੱਡਾ ਦੁਨੀਆ ਦਾ ਸੁੱਖ ਹੀ ਇਹ ਹੈ। ਮੈਂ ਕੇਵਲ ਦੋ ਮਿੰਟ ਦੇ ਵਿੱਚ ਸਮਾਪਤੀ ਕਰਨ ਲੱਗਾ। ਮੈਨੂੰ ਮੌਕਾ ਮਿਲਿਆ ਜੀ ਪੂਹਲਾ ਸਾਹਿਬ ਜਾਣ ਦਾ, ਜਿੱਥੇ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਜਨਮ ਸਥਾਨ ਹੈ। ਉੱਥੇ ਕਾਰ ਸੇਵਾ ਚੱਲਦੀ ਪਈ ਸੀ, ਇੱਕ ਬੰਦਗੀ ਵਾਲੇ ਕਾਰ ਸੇਵਾ ਕਰਦੇ ਪਏ ਨੇ। ਜਦੋਂ ਸਰੋਵਰ ਦੀ ਸਥਾਪਨਾ ਕੀਤੀ, ਸਾਧ ਸੰਗਤ ਜੀ, ਸਰੋਵਰ ਦੇ ਵਿੱਚ ਮੁਸ਼ਕ ਪੈ ਜਾਇਆ ਕਰੇ ਤੇ ਪਾਣੀ ਸੁੱਕ ਜਾਇਆ ਕਰੇ। ਉਹਨਾਂ ਨੂੰ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਿ ਤੁਸੀਂ ਇਹ ਕੰਮ ਕਰੋ। ਕੰਮ ਕੀ ਕੀਤਾ ਉਹਨਾਂ ਨੇ? ਪਹਿਲਾਂ ਪੰਜ ਗਾਗਰਾਂ ਲਈਆਂ ਜੀ ਚਾਂਦੀ ਦੀਆਂ। ਉਹ ਕਾਹਦੇ ਵਾਸਤੇ? ਉਹਨਾਂ ਨੇ ਕਿਹਾ ਕਿ ਜਿਹੜੇ ਦਰਬਾਰ ਸਾਹਿਬ ਦੇ ਅੰਮ੍ਰਿਤਸਰ ਦੇ ਪੰਜ ਸਰੋਵਰ ਨੇ, ਉਹਨਾਂ ਦੇ ਵਿੱਚੋਂ ਗਾਗਰਾਂ ਭਰ ਕੇ ਤੇ ਉਹ ਸਰੋਵਰ ਦੇ ਵਿੱਚ ਪਾਈਆਂ ਜਾਣ। ਕੋਈ ਬੰਦਗੀ ਵਾਲਾ ਸਿਆਣਾ ਸੀ, ਉਹ ਕਹਿੰਦਾ ਇੱਕ ਗਾਗਰ ਹੋਰ ਐਡ ਕਰੋ। ਉਹਨਾਂ ਨੇ ਪੁੱਛਿਆ ਜੀ ਕਿਉਂ? ਉਹ ਕਹਿਣ ਲੱਗਾ, ਉਹ ਕਹਿਣ ਲੱਗੇ ਪੰਜਾਂ ਦੇ ਨਾਲ ਕੁਝ ਨਹੀਂ ਬਣਦਾ। ਉਹ ਕਹਿੰਦਾ ਕੋਈ ਸ਼ੱਕ ਨਹੀਂ, ਇਹ ਪੰਜਾਂ ਦੇ ਉੱਪਰ ਵੀ ਬੜੀ ਕਿਰਪਾ, ਇਹ ਪੰਜ ਸਰੋਵਰ ਵੀ ਬੜੇ ਮਹੱਤਵਪੂਰਨ ਨੇ। ਯਾਦ ਰੱਖਿਓ, ਇਹ ਪੰਜ ਸਰੋਵਰ ਵੀ ਇਸ ਕਰਕੇ ਗੁਰੂ ਸਾਹਿਬ ਜੀ ਦੀ, ਇਹਨੂੰ ਨੈਗੇਟਿਵ ਨਾ ਲਿਓ। ਉਹਨੇ ਕਿਹਾ ਕਿ ਇਹ ਪੰਜ ਸਰੋਵਰ ਵੀ ਅੰਮ੍ਰਿਤਸਰ ਦੀ ਧਰਤੀ ਤੇ ਇਸ ਕਰਕੇ ਸੁਭਾਏਮਾਨ ਨੇ ਕਿਉਂਕਿ ਇਹਨਾਂ ਦੇ ਉੱਪਰ ਛੇਵੇਂ ਇੱਕ ਨੇ ਕਿਰਪਾ ਕੀਤੀ। ਪੁੱਛਿਆ ਕਿਹੜਾ? ਉਹ ਕਹਿਣ ਲੱਗੇ ਛੇਵੀਂ ਗਾਗਰ ਬਾਬਾ ਸ਼੍ਰੀ ਚੰਦ ਜੀ ਦੇ ਦਰ ਤੋਂ ਬਾਠ ਸਾਹਿਬ ਤੋਂ ਭਰ ਕੇ ਵੀ ਜ਼ਰੂਰ ਲਿਆਇਓ।
ਅੱਜ ਪੂਹਲਾ ਸਾਹਿਬ ਤੁਸੀਂ ਜਾ ਕੇ ਵੇਖੋ, ਪੰਜ ਗਾਗਰਾਂ। ਇਹਨੂੰ ਇਹਨੂੰ ਨੈਗੇਟਿਵ ਨਾ ਲਿਓ ਸੰਗਤ ਜੀ, ਅੱਜ ਕੱਲ ਦੇ ਸਮੇਂ 'ਚ ਦੋ ਕੁ ਕਿਤਾਬਾਂ ਪੜ੍ਹ ਕੇ ਅਸੀਂ ਆਪਣੇ ਧਰਮ ਤੇ ਨਾ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਆ, ਪਰ ਨਹੀਂ, ਉਹ ਪੰਜ ਗਾਗਰਾਂ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਤੋਂ ਭਰੀਆਂ, ਛੇਵੀਂ ਗਾਗਰ ਬੌਲੀ ਸਾਹਿਬ ਤੋਂ ਲੈ ਕੇ ਗਏ ਆ। ਅੱਜ ਵੀ ਜਾ ਕੇ ਵੇਖੋ ਪੂਹਲਾ ਸਾਹਿਬ ਦਾ ਸਰੋਵਰ ਐਨ ਮਹਿਕਦਾ ਤੇ ਸੰਗਤਾਂ ਉੱਥੇ ਇਸ਼ਨਾਨ ਪਾਨ ਕਰਦੀਆਂ। ਇਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਦਰ ਦੀ ਅਜ਼ਮਤ ਹੈ। ਮੈਂ ਕੇਵਲ ਅੱਧੇ ਮਿੰਟ ਦੇ ਵਿੱਚ ਸਮਾਪਤੀ ਕਰਨ ਲੱਗਾ ਜੇ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਵੀ ਕਿਰਪਾ ਕਿਵੇਂ ਹੁੰਦੀ ਹੈ, ਬਖਸ਼ਿਸ਼ ਕਿਵੇਂ ਹੁੰਦੀ ਹੈ। ਜਿਵੇਂ ਮਹਾਰਾਜ ਜੀ ਕਹਿ ਰਹੇ ਨੇ, ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ ਨਾਨਕ। ਕੀ ਹੋਇਆ ਜੀ? ਇਹ ਕਿਰਪਾ ਦੇ ਨਾਲ ਕੀ ਹੋਇਆ? ਨਾਨਕ ਤਪਤ ਹਰੀ। ਆ ਜਿਹੜੇ ਮੇਰੇ ਅੰਦਰ ਅੱਗ ਬਲੀ ਪਈ ਸੀ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਟੈਨਸ਼ਨਾਂ ਦੀ, ਡਿਪਰੈਸ਼ਨ ਦੀ, ਮਹਾਰਾਜ ਜੀ ਇਹ ਹੁਣ ਹਰੀ ਗਈ ਹੈ। ਕਿਉਂ? ਕਿਉਂਕਿ ਸਾਧੂਆਂ ਦਾ ਸੰਗ ਹੋ ਗਿਆ। ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ। ਜਦੋਂ ਇਹਨਾਂ ਦੀ ਸੰਗਤ ਮਿਲ ਗਈ ਤੇ ਮੈਨੂੰ ਪ੍ਰੇਮ ਪਿਆਰਾ ਪ੍ਰਮਾਤਮਾ ਮਿਲ ਗਿਆ ਹੈ। ਭਾਈ ਗੁਰਦਾਸ ਸਾਹਿਬ ਜੀ ਦਾ ਇਹ ਬਚਨ ਕਹਿ ਕੇ ਮੈਂ ਖਿਮਾ ਦੀ ਯਾਚਨਾ ਕਰਾਂ। ਭਾਈ ਸਾਹਿਬ ਜੀ ਕਹਿੰਦੇ ਆ, ਜਿਵੇਂ ਇੱਕ ਕਾਗਜ਼ ਹੋਵੇ, ਕਾਗਜ਼ ਦੇ ਉੱਪਰ ਇੱਕ ਬੂੰਦ ਵੀ ਪਾਣੀ ਦੀ ਪੈ ਜੇ ਤੇ ਉਹ ਗਲ ਜਾਂਦਾ ਹੈ, ਪਰ ਕਹਿੰਦੇ ਉਸੇ ਕਾਗਜ਼ ਨੂੰ ਦੋਵੇਂ ਪਾਸੇ ਘਿਓ ਦਾ ਲੇਪ ਲਾ ਕੇ ਪਾਣੀ ਦੇ ਵਿੱਚ ਰੱਖਿਆ ਜਾਵੇ ਤੇ ਕਾਗਜ਼ ਗਲਦਾ ਨਹੀਂ, ਕਾਗਜ਼ ਪਾਣੀ ਦੇ ਉੱਪਰ ਤਰਦਾ, ਪਾਣੀ ਪੋ ਵੀ ਨਹੀਂ ਸਕਦਾ ਹੁੰਦਾ। ਪਹਿਲੀ ਉਦਾਹਰਨ ਭਾਈ ਸਾਹਿਬ ਜੀ ਨੇ ਇਹ ਦਿੱਤੀ, ਕਹਿੰਦੇ ਜੈਸੇ ਕਿਰਤਾਸ ਗਰ ਜਾਤ ਜਲ ਬੂੰਦ ਪਰੀ ਘ੍ਰਿਤ ਸੰਬੰਧ ਜਲ ਮਦ ਸਾਵਧਾਨ ਹੈ। ਜਦੋਂ ਘਿਓ ਦੇ ਨਾਲ ਸੰਬੰਧ ਬਣਿਆ ਤੇ ਉਹ ਜਲ ਦੇ ਵਿੱਚ ਵੀ ਸਾਵਧਾਨ ਹੋ ਜਾਂਦਾ ਹੈ। ਦੂਜੀ ਉਦਾਹਰਨ ਭਾਈ ਗੁਰਦਾਸ ਸਾਹਿਬ ਜੀ ਨੇ ਦਿੱਤੀ ਰੂੰ ਦੇ ਢੇਰ ਦੀ। ਮੈਂ ਇੱਕ ਵੀਡੀਓ ਵੇਖਦਾ ਪਿਆ ਸਾਂ, ਕਿਸੇ ਰੂੰ ਦੀ ਮੰਡੀ ਦੇ ਵਿੱਚ ਇੱਕ ਬੰਦਾ ਲਾਈਟਰ ਜਗਾ ਦਿੰਦਾ, ਉਹ ਲਾਈਟਰ ਦਾ ਸਿੱਟਾ ਮਾੜਾ ਜਿਹਾ ਰੂੰ ਦੇ ਉੱਪਰ ਪੈ ਜਾਂਦਾ। ਸਾਧ ਸੰਗਤ ਜੀ, ਅੱਖ ਝਪਕਣ ਦੇ ਫੋਰ ਦੇ ਨਾਲ ਸਾਰੇ ਰੂੰ ਨੂੰ ਅੱਗ ਲੱਗ ਜਾਂਦੀ ਹੈ ਤੇ ਉਹ ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ। ਮੈਨੂੰ ਭਾਈ ਗੁਰਦਾਸ ਸਾਹਿਬ ਜੀ ਦਾ ਉਸੇ ਸਮੇਂ ਕਬਿਤ ਯਾਦ ਆਇਆ ਜਿਹਦੇ ਵਿੱਚ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਜੈਸੇ ਕੋਟ ਭਾਰ ਤੂਲ ਤਣਿਕ ਚਿਣਗ ਪਰੈ, ਕਹਿੰਦੇ ਜਿਵੇਂ ਬੜੇ ਵੱਡੇ ਰੂੰ ਦੇ ਪਹਾੜ ਨੂੰ ਮਾੜੀ ਜੀ ਚੰਗਿਆਰੀ ਲੱਗ ਜਾਏ ਤੇ ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਪਰ ਭਾਈ ਸਾਹਿਬ ਜੀ ਕਹਿੰਦੇ ਦੂਜੇ ਪਾਸੇ ਉਸੇ ਰੂੰ ਦੀ ਬੱਤੀ ਬਣਾਈ ਜਾਵੇ, ਉਹਨੂੰ ਤੇਲ 'ਚ ਪਾਇਆ ਜਾਵੇ, ਉਹਦਾ ਦੀਵਾ ਬਾਲਿਆ ਜਾਵੇ, ਉਹੀ ਦੀਵਾ ਸਾਰੇ ਪਾਸੇ ਰੌਸ਼ਨੀ ਕਰਦਾ। ਦੋ ਉਦਾਹਰਨਾਂ ਹੋ ਗਈਆਂ। ਤੀਜੀ ਉਦਾਹਰਨ ਭਾਈ ਗੁਰਦਾਸ ਸਾਹਿਬ ਜੀ ਨੇ ਲੋਹੇ ਦੀ ਦਿੱਤੀ ਹੈ। ਕਹਿੰਦੇ ਲੋਹੇ ਨੂੰ ਪਾਣੀ 'ਚ ਸੁੱਟੋ ਤੇ ਡੁੱਬ ਜਾਏਗਾ, ਪਰ ਯਾਦ ਰੱਖਿਓ ਜਦੋਂ ਲੋਹਾ ਲੱਕੜੀ ਦੇ ਨਾਲ ਲਾ ਕੇ ਪਾਣੀ 'ਚ ਠੱਲਿਆ ਜਾਂਦਾ, ਉਹ ਲੱਕੜੀ ਆਪ ਵੀ ਤਰਦੀ ਹੈ, ਲੋਹੇ ਨੂੰ ਵੀ ਤਾਰ ਦਿੰਦੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਇਸ ਦੁਨੀਆ ਦੇ ਵਿੱਚ ਬੜੇ ਦੁੱਖ ਨੇ, ਬੜੀਆਂ ਸਮੱਸਿਆਵਾਂ ਨੇ, ਬੜੇ ਡਿਪਰੈਸ਼ਨ ਨੇ, ਬੜੀਆਂ ਟੈਨਸ਼ਨਸ ਨੇ, ਪਰ ਜਦੋਂ ਬੰਦਾ ਬੰਦਗੀ ਵਾਲਿਆਂ ਦੇ ਬਾਬੇ ਸ਼੍ਰੀ ਚੰਦ ਜੀ ਵਰਗਿਆਂ ਦੇ ਚਰਨਾਂ ਨੂੰ ਘੁੱਟ ਕੇ ਫੜ ਲੈਂਦਾ, ਇਹ ਦੁੱਖ ਸਾਰੇ ਦੂਰ ਹੋ ਜਾਂਦੇ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ। ਸੋ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਹਿਮਾਂ ਭਰਮਾਂ ਤੋਂ ਬਚੋ, ਗੁਰਬਾਣੀ ਦੇ ਨਾਲ ਜੁੜੋ। ਜਦੋਂ ਕਿਤੇ ਡਿਪਰੈਸ਼ਨ ਤੇ ਤਣਾਅ ਹੋਵੇ ਨਾ, ਬਾਦਸ਼ਾਹ ਆ ਕੇ ਕਿਸੇ ਪਿੱਪਲ ਦੇ ਬੇਰੀ ਦੇ ਥੱਲੇ ਬਹਿ ਕੇ ਬਾਬੇ ਸ਼੍ਰੀ ਚੰਦ ਨੂੰ ਯਾਦ ਕਰ ਲਿਓ। ਅੱਖਾਂ ਦੇ ਵਿੱਚ ਦੋ ਵੈਰਾਗ ਦੇ ਹੰਝੂ ਆ ਜਾਣ ਤੇ ਬਾਬੇ ਸ਼੍ਰੀ ਚੰਦ ਜੀ ਦੀ ਕਿਰਪਾ, ਉਸ ਤੋਂ ਬਾਅਦ ਸਾਰੇ ਦੁੱਖ ਤੇ ਪਾਪ ਧੋਤੇ ਜਾਂਦੇ ਆ। ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਮੈਂ ਬੇਨਤੀ ਕਰਦਾ ਪਿਆ, ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਬਾਬਾ ਸ਼੍ਰੀ ਚੰਦ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਹਰ ਭਰਿਆ ਹੱਥ ਰੱਖਣ। ਤੁਹਾਡਾ ਧੰਨਵਾਦ। ਦਾਸ ਦੇ ਕੋਲੋਂ ਬੋਲਦੇ ਹਾਂ, ਜੇਕਰ ਕੋਈ ਗਲਤੀ ਤੇ ਗੁਸਤਾਖੀ ਹੋ ਗਈ ਹੈ, ਦੋਵੇਂ ਹੱਥ ਜੋੜ ਕੇ ਖਿਮਾ ਦੀ ਯਾਚਨਾ ਕਰਦਾ। ਮੇਰੇ ਸਨਮਾਨਯੋਗ ਪ੍ਰਚਾਰਕ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ, ਇੱਥੋਂ ਦੇ ਪ੍ਰਬੰਧਕ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਹੁਣ ਭਾਈ ਜਸਬੀਰ ਸਿੰਘ ਜੀ ਵਲਟੋਹਾ ਸਾਹਿਬ ਦਾ ਢਾਡੀ ਜਥਾ ਆਪ ਜੀ ਨੂੰ ਵਾਰਾਂ ਦੇ ਦੁਆਰਾ ਨਿਹਾਲ ਕਰੇਗਾ। ਅੰਤ ਕਰੋ ਗੁਰੂ ਫਤਿਹ ਦੀ ਸਾਂਝ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।